ਹੈਂਡੀਕਰਾਫਟ ਐਂਡ ਕਕਾਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ ਵੱਲੋਂ ਦਸ਼ਮੇਸ਼ ਨਗਰ ਤਰਨਤਾਰਨ ਰੋਡ ਵਿਖੇ ਕਰਵਾਈ ਗਈ ਮੀਟਿੰਗ ਵਿੱਚ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਪਹੁੰਚੇ ਅਤੇ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ ਵੱਲੋਂ ਉਹਨਾਂ ਦੀ ਐਸੋਸੀਏਸ਼ਨ ਦੇ ਸਾਥੀ ਚਰਨਜੀਤ ਸਿੰਘ ਸੈਂਡੀ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਅਤੇ ਇਸ ਮੌਕੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਚਰਨਜੀਤ ਸਿੰਘ ਸੈਂਡੀ ਨੂੰ ਸਿਰੋਪਾਉ ਦੇ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਇਸ ਮੌਕੇ ਚਰਨਜੀਤ ਸਿੰਘ ਸੈਂਡੀ ਨੇ ਕਿਹਾ ਕਿ ਪਾਰਟੀ ਵੱਲੋਂ ਜਿਹੜੀਆਂ ਵੀ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਉਹ ਪੂਰੀ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਚਰਨਜੀਤ ਸਿੰਘ ਸੈਂਡੀ ਦੇ ਪਿਤਾ ਗੁਰਨਾਮ ਸਿੰਘ, ਸੀਨੀਅਰ ਆਗੂ ਰਵੀ ਸ਼ੇਰ ਸਿੰਘ ਖਾਲਸਾ, ਸੀਨੀਅਰ ਆਗੂ ਸੰਦੀਪ ਕੁਮਾਰ, ਬਲਾਕ ਪ੍ਰਧਾਨ ਜਸਪਾਲ ਸਿੰਘ ਭੁੱਲਰ, ਕਾਕਾ ਮਹਾਜਨ ਅਤੇ ਸੀਨੀਅਰ ਆਗੂ ਹਰਜੀਤ ਸਿੰਘ, ਓਐਸਡੀ ਮਨਪ੍ਰੀਤ ਸਿੰਘ ਅਤੇ ਪੀਏ ਨਵਨੀਤ ਸ਼ਰਮਾ ਅਤੇ ਐਸੋਸੀਏਸ਼ਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ ਅਤੇ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਨਜ਼ਰ ਆ ਜਾਂਦੇ ਆ। ਮੈਂ ਇੱਥੇ ਆ ਕੇ ਬੈਠਾ, ਮੈਂ ਨਵਨੀਤ ਨੂੰ ਕਿਹਾ, ਮੈਂ ਕਿਹਾ ਤਾਰਾਂ ਕਿਉਂ ਲਮਕੀਆਂ ਨੇ ਯਾਰ, ਇਹਨੂੰ ਤਾਂ ਕਰੀਏ ਆਪਾਂ। ਸੋ ਇਹ ਕੱਲ੍ਹ ਪਰਸੋਂ ਕੋਈ ਅਫਸਰ ਆ ਕੇ ਵੇਖ ਜਾਏਗਾ, ਫਿਰ ਆਪਾਂ ਜਿੱਥੇ ਲੋੜ ਪਏਗੀ ਉੱਥੇ ਖੰਭਾ ਖੁੰਭਾ ਲਾ ਕੇ ਤਾਰਾਂ ਸਿੱਧੀਆਂ ਕਰ ਦਾਂਗੇ। ਤੇ ਸੜਕਾਂ ਜਿੰਨੀਆਂ ਰਹਿ ਗਈਆਂ, ਇਹ ਮਾਰਚ ਅਪ੍ਰੈਲ ਦੇ ਮਹੀਨੇ 'ਚ ਬਣ ਜਾਣਗੀਆਂ, ਕਿਉਂਕਿ ਮਾਰਚ ਤੋਂ ਪਹਿਲਾਂ ਹੁਣ ਕਣ- ਅ, ਸੜਕਾਂ ਬਣਨੀਆਂ ਨਹੀਂ ਗੀਆਂ। ਠੰਡ 'ਚ ਨਾ ਸੜਕ ਬਣਦੀ ਨਹੀਂ ਚੰਗੀ ਤੇ ਪਲਾਂਟ ਲੁੱਕ ਦੇ ਪਲਾਂਟ ਬੰਦ ਹੋ ਜਾਂਦੇ ਆ। ਸੋ ਜਦੋਂ ਇਹ ਸ਼ੁਰੂ ਹੋਣਗੇ ਪਲਾਂਟ, ਅਸੀਂ ਨਾਲ ਨਾਲ ਹੀ ਸੜਕਾਂ ਪਾ ਦਈਏ ਸਾਰੀਆਂ। ਕਿਸੇ ਚੀਜ਼ ਦੀ ਘਾਟ ਨਹੀਂ, ਕਿਸੇ ਪੈਸੇ ਦੀ ਘਾਟ ਨਹੀਂ ਹੈਗੀ। ਬਾਕੀ ਜਿਹੜੀ ਗੱਲ ਕੀਤੀ ਹੈ ਕਿ ਦਸ ਲੱਖ ਦਾ ਬੀਮਾ ਜਿਹੜਾ ਸਿਹਤ ਹੈ, ਇਹ ਵਿਚਾਰਨ ਵਾਲੀ ਗੱਲ ਜੇ। ਇਹ ਹਾਲੇ ਤੁਹਾਡੇ ਦਿਮਾਗ ਸਿੰਕ ਨਹੀਂ ਕੀਤਾ ਹੋਣਾ, ਤੁਸੀਂ ਹਾਲੇ ਸਮਝ ਨਹੀਂ ਰਹੇ ਮਤਲਬ ਇਹਦਾ ਕੀ ਆ। ਇਹਦਾ ਮਤਲਬ ਇਹ ਹੈ ਕਿ ਇੱਕ ਪਰਿਵਾਰ ਦਸ ਲੱਖ ਦਾ ਇਲਾਜ ਫ੍ਰੀ ਕਰਾ ਸਕੇਗਾ। ਫ੍ਰੀ ਮਤਲਬ ਬਿਲਕੁਲ ਫ੍ਰੀ।
ਡਾਕਟਰ ਸਾਹਿਬ, ਅੱਜ ਵਾਰਡ ਨੰਬਰ ਚੁਤਾਲੀ ਦੇ ਵਿੱਚ ਨੌਜਵਾਨ ਆਗੂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਸੈਂਡੀ, ਜੋ ਕਿ ਦਸ਼ਮੇਸ਼ ਨਗਰ ਵਾਰਡ ਨੰਬਰ ਚੁਤਾਲੀ ਗਲੀ ਨੰਬਰ ਦੋ ਚ ਇਹਨਾਂ ਦੀ ਇੰਡਸਟਰੀ ਹੈ, ਇੱਥੇ ਫੈਕਟਰੀ ਹੈ ਤੇ ਲਾਗੇ ਨਾਲ ਘਰ ਹੈ ਤੇ ਇਹਨਾਂ ਦੀ ਬੜੀ ਸੇਵਕੀ ਹੈ ਔਰ ਅੱਜ ਇਹ ਆਪਣੀ ਮਰਜ਼ੀ ਦੇ ਨਾਲ ਆਮ ਆਦਮੀ ਪਾਰਟੀ ਦੇ ਕੰਮ ਦੇਖਦੇ ਹੋਏ ਸਾਡੇ ਸ਼ਾਮਲ ਹੋਏ ਨੇ। ਤੇ ਮੈਂ ਤੇ ਕਹਾਂਗਾ ਸਾਡੀ ਖੁਸ਼ੀ ਦਾ ਟਿਕਾਣਾ ਕੋਈ ਨਹੀਂ ਗਾ। ਮਤਲਬ ਜਦੋਂ ਕੋਈ ਨੌਜਵਾਨ ਬੰਦਾ ਨਾਲ ਜੁੜਦਾ ਨਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਇਹਨਾਂ 'ਚ ਐਨਰਜੀ ਹੁੰਦੀ ਹੈ, ਊਰਜਾ ਹੁੰਦੀ ਹੈ, ਇਹਨਾਂ ਨਾਲ ਲੋਕ ਗਰਾਊਂਡ ਤੇ ਜੁੜੇ ਹੁੰਦੇ ਆ। ਸੋ ਇਹ ਜਿਹਦੇ ਜਿਹਦੇ ਨਾਲ ਗੱਲ ਕਰਦੇ ਉਹ ਗੱਲ ਮੰਨਦਾ ਇਹਨਾਂ ਦੀ। ਸੋ ਇਹਨਾਂ ਨੇ ਜਿਹੜੀ ਮੇਨ ਗੱਲ ਤੇ ਮੈਂ ਕਹਿਣਾ ਦੇਖੀ ਕਿ ਜਿਹੜਾ ਡੰਪ ਤੋਂ ਡੰਪ ਕਰਕੇ ਲੱਗਦਾ ਤਾਂ ਬਹੁਤ ਸਾਰਾ ਹੋਇਆ ਹੋਣਾ।
ਹਾਂਜੀ ਹਾਂਜੀ।
ਡੰਪ ਜਿਹੜਾ ਸਾਫ਼ ਹੋ ਰਿਹਾ ਨਾ, ਕਿਉਂਕਿ ਉੱਥੇ ਦੇਖੋ ਨਾ ਗਿਆਰਾਂ ਲੱਖ ਟਨ ਸਾਫ਼ ਕਰਨਾ, ਡੇਢ ਲੱਖ ਟਨ ਸਾਫ਼ ਹੋ ਗਿਆ ਉੱਥੇ।
ਤੇ ਮੈਨੂੰ ਆਸ ਹੈ ਕਿ ਸੱਤ ਅੱਠ ਮਹੀਨਿਆਂ 'ਚ ਹੀ, ਬਹੁਤਾ ਟਾਈਮ ਸ਼ਾਇਦ ਨਾ ਹੀ ਲੱਗੇ, ਬਰਸਾਤਾਂ 'ਚ ਭਾਵੇਂ ਥੋੜ੍ਹੀ ਬ੍ਰੇਕ ਲੱਗ ਜਾਏ ਕਿਉਂਕਿ ਕੂੜਾ ਗਿੱਲਾ ਹੋ ਜਾਂਦਾ, ਲੇਕਿਨ ਅਸੀਂ ਹਰ ਸਾਲ ਮੁੱਕਣ ਤੋਂ ਪਹਿਲਾਂ ਪਹਿਲਾਂ ਇਹ ਬਿਲਕੁਲ ਰਾੜਾ ਮੈਦਾਨ ਕਰ ਦਾਂਗੇ ਇਸ ਨੂੰ ਜਗ੍ਹਾ ਨੂੰ। ਔਰ ਉਹਦੇ ਨਾਲ ਜਿਹੜੇ ਇਲਾਕੇ 'ਚ ਬਹੁਤ ਸਾਰੀ ਬਦਬੂ ਹੁੰਦੀ ਹੈ, ਗੰਦੀਆਂ ਗੈਸਾਂ ਹੁੰਦੀਆਂ। ਤੁਸੀਂ ਸਿਆਲਾਂ 'ਚ ਵੇਖੋ ਨਾ, ਜਿਹੜੇ ਦਿਨ ਹੁੰਦੇ ਆ, ਉ- ਉਦੋਂ ਜਦੋਂ ਕਿਤੇ ਬਾਹਰ ਮੀਟਿੰਗਾਂ ਕਰਦੀਆਂ, ਧਰਨੇ ਲੋਕ ਜਿਹੜੇ ਰਹਿੰਦੇ ਇੱਥੇ ਕੁਰਸੀ ਤੇ ਬੈਠੇ ਤੇ ਤੇ ਇਹ ਤੁਹਾਨੂੰ ਗੈਸ ਦੇ ਗੈਸ ਦੇ ਤੁਹਾਨੂੰ ਨਾ ਲੇਅਰ ਨਜ਼ਰ ਆ ਰਹੀ ਹੁੰਦੀ ਹੈ।
ਬਹੁਤ ਪਰੇਸ਼ਾਨ ਸੀ ਦੁਨੀਆ ਇੱਧਰ।
ਔਰ ਜਿਨ੍ਹਾਂ ਨੂੰ ਛਾਤੀ ਦੀ ਤਕਲੀਫ ਹੋਵੇ, ਬਜ਼ੁਰਗ ਹੋਣ ਜਿਹੜੇ, ਜਿਹਨਾਂ ਨੂੰ ਅਸਥਮਾ ਵਗੈਰਾ ਦੀ ਤਕਲੀਫ ਹੋਵੇ ਦਮੇ ਦੀ, ਉਹਨਾਂ ਨੂੰ ਬਹੁਤ ਮੁਸ਼ਕਲ ਸੀਗੀ। ਸੋ ਸਭ ਤੋਂ ਜੇ ਮੈਨੂੰ ਕੋਈ ਪੁੱਛੇਗਾ ਵੀ ਤੂੰ ਪੰਜਾਂ ਸਾਲਾਂ 'ਚ ਕੀ ਕੀਤਾ, ਤੇ ਮੈਂ ਕਹੂੰ ਜੀ ਆਪਾਂ ਡੰਪ ਦੀ ਸਮੱਸਿਆ ਹੱਲ ਕੀਤੀ। ਇਸ ਤੋਂ ਬਾਅਦ ਕੋਈ ਮੈਨੂੰ ਹੋਰ ਕੋਈ ਗੱਲ ਖੁਸ਼ੀ ਨਹੀਂ ਦੇਵੇਗੀ। ਬਾਕੀ ਅਸੀਂ ਤੁਹਾਨੂੰ ਪਤਾ ਹੀ ਹੈ ਕਿ ਪੁਲ, ਤਿੰਨ ਮੇਨ ਪੁਲ ਬਣਾਏ ਨੇ, ਜਿਹੜੇ ਇੱਕ ਨਿਊ ਅੰਮ੍ਰਿਤਸਰ ਸਾਹਮਣੇ ਬਣ ਰਿਹਾ, ਇੱਕ ਸੁਲਤਾਨਵਿੰਡ ਦੇ ਸਾਹਮਣੇ ਪੂਰਾ ਹੋ ਚੱਲਿਆ, ਅਗਲੇ ਮਹੀਨੇ ਪੂਰਾ ਹੋ ਜਾਏਗਾ, ਤੇ ਤੀਜਾ ਜਿਹੜਾ ਇੱਥੋਂ ਤਰਨਤਾਰਨ ਰੋਡ ਤੋਂ ਲੈ ਕੇ ਬੋਰਡ ਤੱਕ ਜਾਏਗਾ, ਛੇ ਕਿਲੋਮੀਟਰ ਲੰਬੀ ਸੜਕ ਹੈ। ਇਹਦੇ ਨਾਲ ਸਾਰਾ ਇਲਾਕਾ ਜਿਹੜਾ ਹੈ, ਉਹ ਬੁੱਢਾ ਸਾਹਿਬ ਦਾ, ਝਬਾਲ ਦਾ, ਸੁਰ ਸਿੰਘ ਦਾ ਔਰ ਇਹ ਇਹ ਸਾਰੇ ਇਲਾਕੇ ਜਿਹੜੇ ਸ਼ਹਿਰ ਦੇ ਨਾਲ ਸਿੱਧੇ ਜੁੜ ਜਾਣਗੇ। ਸੋ ਇਹ ਬੜੀ ਬੜੀ ਬੜਾ ਚੰਗਾ, ਸਾਨੂੰ ਬੜਾ ਚੰਗਾ ਲੱਗਦਾ ਇਹੋ ਜਿਹੇ ਵੱਡੇ ਵੱਡੇ ਕੰਮ ਹੋਣ। ਤੇ ਬਾਕੀ ਜਿਹੜੀ ਦੂਜੀ ਗੱਲ ਹੈ ਕਿ ਟਰਾਂਸਫਾਰਮਰ ਲਵਾਉਣੇ, ਬੋਰ ਕਰਾਉਣੇ ਜਾਂ ਤਾਰਾਂ ਠੀਕ ਕਰਾਉਣੀਆਂ, ਇਹ ਤੇ ਸਾਡੇ ਕੰਮ ਲਗਾਤਾਰ ਤਾਂ ਚੱਲ ਰਹੇ ਨੇ। ਗਲੀਆਂ ਸੜਕਾਂ ਬਣਨੀਆਂ, ਉਹ ਅਸੀਂ ਬਣਾ ਰਹੇ ਹਾਂ। ਸੋ ਇਹੀ ਨੇ ਜੀ ਗੱਲਾਂ ਸਾਡੀਆਂ ਕਿ ਇਹ ਸਭ ਜੋ ਮੈਨੂੰ ਸੈਂਡੀ ਨੇ ਦੱਸਿਆ, ਇਹ ਸਾਰਾ ਕੰਮ ਦੇਖਦੇ ਹੋਏ ਹੀ ਉਹ ਸਾਡੀ ਪਾਰਟੀ ਦੇ ਨਾਲ ਜੁੜਿਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਡਾਕਟਰ ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦੇ ਆ, ਸਾਨੂੰ ਪਾਰਟੀ ਦੇ ਵਿੱਚ ਉਹਨਾਂ ਨੇ ਸ਼ਾਮਿਲ ਕੀਤਾ ਹੈ।
ਹਾਂਜੀ ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਵੱਲੋਂ ਤੁਸੀਂ ਅਹ, ਦੱਸਿਆ ਜਿਵੇਂ ਕਿ ਅਹ, ਜਿਹੜੀ ਤੁਸੀਂ ਸੁਸਾਇਟੀ ਰਜਿਸਟਰਡ ਕਰਵਾਈ ਹੈ, ਉਹਦੇ ਵਾਸਤੇ ਅਹ, ਜਿਹੜੇ ਛੋਟੇ-ਛੋਟੇ ਵਪਾਰੀ ਨੇ ਤੁਹਾਡੇ ਨਾਲ ਜੁੜੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਅੱਜ ਆਮ ਆਦਮੀ ਪਾਰਟੀ 'ਚ ਕੁਝ ਸ਼ਾਮਲ ਵੀ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਨਾਲ ਮੈਂ ਤੇ ਪਹਿਲਾਂ ਡਾਕਟਰ ਸਾਹਿਬ ਦਾ ਧੰਨਵਾਦ ਕਰਨਾ ਚਾਹੂੰਗਾ ਤੇ ਸੈਂਡੀ ਵੀਰ ਦਾ ਧੰਨਵਾਦ ਕਰਨਾ ਚਾਹੂੰਗਾ। ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸਾਡੀ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਆਧਾਰ ਤੇ ਸੈਂਡੀ ਵੀਰ ਸਾਡੇ ਵਿੱਚ ਸ਼ਾਮਲ ਹੋਇਆ ਵਾ। ਔਰ ਹੈਂਡੀਕਰਾਫਟ ਐਸੋਸੀਏਸ਼ਨ ਜੋ ਛੋਟੇ ਛੋਟੇ ਸਾਡੇ ਇਲਾਕੇ ਦੇ ਵਿੱਚ ਨਾ ਕੋਈ ਮੰਨ ਲਓ ਕਾਰੋਬਾਰ ਕਰਦੇ ਨੇ, ਨਿੱਕੇ ਨਿੱਕੇ ਕੜੇ, ਕਿਰਪਾਨਾਂ, ਸਿੱਖੀ ਸਰੂਪ ਦਾ ਸਮਾਨ ਹੈ ਜਾਂ ਕੋਈ ਵੀ ਆ, ਠੀਕ ਹੈ ਨਾ, ਉਹ ਸਾਰੇ ਹੀ ਲੋਕ ਘੱਟੋ ਘੱਟ ਸੌ ਕੁ ਪਰਿਵਾਰ ਜਿਹੜਾ ਵਾ ਅੱਜ ਸੈਂਡੀ ਵੀਰ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਏ। ਯੂਥ ਦਾ ਹਜੂਮ ਤੁਸੀਂ ਵੇਖਿਆ ਹੋਏਗਾ, ਬਾਹਰ ਰੈਲੀ ਕਿੱਦਾਂ ਭਰ ਚੁੱਕੀ ਸੀ। ਸਾਨੂੰ ਕੁਰਸੀਆਂ ਘੱਟ ਪੈ ਗਈਆਂ, ਥੋੜ੍ਹਾ ਜਿਹਾ ਅਸੀਂ ਚਲੋ ਲੇਟ ਹੋ ਗਏ, ਸਾਡਾ ਪ੍ਰਬੰਧ ਥੋੜ੍ਹਾ ਲੇਟ ਹੋ ਗਿਆ ਤੇ ਤਾਂ ਕਰਕੇ। ਬਾਕੀ ਅਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹ ਕੰਮ ਇਹ ਜਿਹੜੇ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਨਵੀਂ ਪੀੜ੍ਹੀ ਜਿਹੜੀ ਆ, ਨਵੀਂ ਯੂਥ ਜਿਹੜੀ ਆ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੀ ਆ, ਉਹ ਇਸੇ ਲਈ ਕਾ- ਸ਼ਾਮਲ ਹੋ ਰਹੀ ਆ ਵੀ ਆਮ ਆਦਮੀ ਪਾਰਟੀ ਦੇ ਕੰਮ ਤੇ ਭਗਵੰਤ ਸਿੰਘ ਮਾਨ ਦੇ ਕੰਮ ਜਿਹੜੇ ਨੇ ਉਹ ਬੋਲਦੇ ਨੇ, ਕੰਮ ਕਰਾ ਕੇ ਦਿਖਾਉਂਦੇ ਨੇ। ਉਹਨਾਂ ਕਰਕੇ ਹੀ ਆਮ ਆਦਮੀ ਪਾਰਟੀ ਦੇ ਵੱਲ ਯੂਥ ਦਾ ਝੁਕਾਅ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਡਾਕਟਰ ਸਾਹਿਬ ਦਾ, ਜਿੰਨੇ ਵੀ ਸਾਡੇ ਇਲਾਕੇ ਦੇ ਵਿੱਚ ਕੰਮ ਹੋਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।